ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਤੁਹਾਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਜਨਮ ਅਸ਼ਟਮੀ ਦੇ ਪਵਿੱਤਰ ਤਿਉਹਾਰ ਤੇ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਟੇਸਟੀ ਮਠਿਆਈ। ਇਹਦੇ ਵਾਸਤੇ ਲਿਆ ਆਪਾਂ ਇੱਕ ਕਿਲੋ ਦੁੱਧ, ਫੁੱਲ ਕਰੀਮ ਦੁੱਧ। ਇਹਨੂੰ ਆਪਾਂ ਪਹਿਲਾਂ ਗਰਮ ਕਰ ਚੁੱਕੇ ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਇੱਕ ਕਿਲੋ ਦੁੱਧ ਨੂੰ ਪਾਵਾਂਗੇ ਕੜਾਹੀ ਦੇ ਵਿੱਚ ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ, ਤੇ ਇਹਦੇ ਵਿੱਚ ਜਿਹੜੀ ਵੀ ਮਲਾਈ ਸੀ ਆਪਾਂ ਉਹ ਦੁੱਧ ਦੇ ਵਿੱਚ ਹੀ ਐਡ ਕਰ ਦਿੱਤੀ ਹੈ। ਤੇ ਹੁਣ ਫੁੱਲ ਗੈਸ ਕਰਕੇ ਆਪਾਂ ਦੁੱਧ ਨੂੰ ਪਕਾਉਣਾ ਹੈ। ਤੇ ਇੱਧਰ ਆਪਾਂ ਇੱਕ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਵਿਨੀਗਰ, ਤੇ ਜਿੰਨਾ ਆਪਾਂ ਵਿਨੀਗਰ ਪਾਇਆ ਉਨਾ ਹੀ ਇਹਦੇ ਵਿੱਚ ਪਾਣੀ ਐਡ ਕਰਾਂਗੇ। ਇਹਨਾਂ ਦੋਨਾਂ ਨੂੰ ਮਿਲਾ ਦਾਂਗੇ ਤੇ ਇਹਨੂੰ ਰੱਖਾਂਗੇ ਸਾਈਡ ਤੇ। ਤੇ ਜਿਹੜਾ ਦੁੱਧ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਸੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ ਵਿਨੀਗਰ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਨਿੰਬੂ ਪਾ ਕੇ ਵੀ ਦੁੱਧ ਨੂੰ ਫਾੜ ਸਕਦੇ ਹੋ ਤੇ ਇਹਦੇ ਨਾਲ ਵੀ ਫਾੜ ਸਕਦੇ ਹੋ। ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਫਾੜ ਦੇਣਾ ਤੇ ਇਹਦਾ ਬਹੁਤ ਹੀ ਵਧੀਆ ਤਰੀਕੇ ਨਾਲ ਘਰ ਦੇ ਵਿੱਚ ਸ਼ੁੱਧ ਤਿਆਰ ਕਰਾਂਗੇ ਪਨੀਰ। ਉਸੇ ਪਨੀਰ ਤੋਂ ਆਪਾਂ ਬਹੁਤ ਹੀ ਵਧੀਆ ਮਠਿਆਈ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਸ਼ੁੱਧ। ਬਹੁਤ ਹੀ ਪਵਿੱਤਰ ਤਿਉਹਾਰ ਦੇ ਵਿੱਚ ਤੁਸੀਂ ਘਰ ਦੇ ਵਿੱਚ ਬਣਾ ਕੇ ਜ਼ਰੂਰ ਤਿਆਰ ਕਰਿਓ। ਦੋ ਵਾਰੀ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਦੇ ਵਿੱਚ ਵਿਨੀਗਰ ਪਾਇਆ ਹੈ, ਠੀਕ ਹੈ ਜੀ। ਤੇ ਗੈਸ ਆਪਣਾ ਬਿਲਕੁਲ ਲੋ, ਆਪਾਂ ਗੈਸ ਨੂੰ ਨਹੀਂ ਬੰਦ ਕੀਤਾ ਹੈ। ਦੁੱਧ ਆਪਣਾ ਹੁਣ ਬਿਲਕੁਲ ਫਟ ਜੂਗਾ ਤੇ ਬਹੁਤ ਵਧੀਆ ਪਨੀਰ ਬਣਾ ਕੇ ਆਪਾਂ ਤਿਆਰ ਕਰਾਂਗੇ। ਇੱਕ ਨਵੇਂ ਤਰੀਕੇ ਦੇ ਨਾਲ ਆਪਾਂ ਇਹ ਮਠਿਆਈ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਸੌਖੇ ਤਰੀਕੇ ਨਾਲ। ਤੁਸੀਂ ਕੋਈ ਵੀ ਘਰ ਦਾ ਮੈਂਬਰ ਇਹਨੂੰ ਬਣਾ ਕੇ ਮਿੰਟੋ ਮਿੰਟ ਤਿਆਰ ਕਰ ਸਕਦਾ ਹੈ। ਲਓ ਜੀ, ਦੁੱਧ ਆਪਣਾ ਚੰਗੀ ਤਰ੍ਹਾਂ ਫਟ ਚੁੱਕਿਆ ਹੈ ਤੇ ਹੁਣ ਆਪਾਂ ਇਹਨੂੰ ਕੜਾਹੀ ਨੂੰ ਕਰਾਂ ਲਾਵਾਂਗੇ ਥੱਲੇ ਤੇ ਗੈਸ ਨੂੰ ਕਰਾਂਗੇ ਬੰਦ। ਤੇ ਇੱਕ ਚੰਗੀ ਤਰ੍ਹਾਂ ਸੂਤੀ ਜੇ ਕੱਪੜੇ ਦਾ ਜਾਂ ਕਾਟਨ ਦੇ ਕੱਪੜੇ ਦੇ ਵਿੱਚ ਆਪਾਂ ਸਾਰੇ ਦੁੱਧ ਨੂੰ ਇਸ ਤਰ੍ਹਾਂ ਪੁਣ ਲਾਂਗੇ ਤੇ ਇਹਦਾ ਪਨੀਰ ਕੱਢ ਲਾਂਗੇ। ਤੁਸੀਂ ਘਰ ਦੇ ਵਿੱਚ ਸ਼ੁੱਧ ਪਨੀਰ ਬਣਾ ਕੇ ਤਿਆਰ ਕਰੋ, ਬਹੁਤ ਹੀ ਵਧੀਆ ਤੇ ਬਹੁਤ ਹੀ ਵਧੀਆ ਟੇਸਟੀ ਟੇਸਟੀ ਮਠਿਆਈ ਬਣਾ ਕੇ ਤਿਆਰ ਕਰੋ। ਪਰ ਜੇ ਤੁਹਾਡੇ ਕੋਲ ਨਹੀਂ ਟਾਈਮ ਹੈਗਾ ਤਾਂ ਤੁਸੀਂ ਬਣਿਆ ਬਣਾਇਆ ਪਨੀਰ ਲਿਆ ਕੇ ਵੀ ਇਹ ਰੈਸਿਪੀ ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਬਿਲਕੁਲ ਠੰਡੇ ਪਾਣੀ ਦੇ ਨਾਲ ਆਪਾਂ ਚੰਗੀ ਤਰ੍ਹਾਂ ਪਨੀਰ ਨੂੰ ਧੋ ਲਾਂਗੇ, ਕਿਉਂਕਿ ਜਿਹੜਾ ਆਪਾਂ ਇਹਦੇ ਵਿੱਚ ਖੱਟਾ ਪਾਇਆ ਉਹ ਸਾਰਾ ਆਪਾਂ ਚੰਗੀ ਤਰ੍ਹਾਂ ਕੱਢਾਂਗੇ, ਠੀਕ ਆ ਜੀ। ਇਹਨੂੰ ਬਿਲਕੁਲ ਆਪਾਂ ਠੰਡੇ ਪਾਣੀ ਦੇ ਨਾਲ ਧੋਣਾ, ਆਪਾਂ ਤੁਹਾਨੂੰ ਇਸ ਗੱਲ ਦਾ ਹਮੇਸ਼ਾ ਧਿਆਨ ਰੱਖਿਓ। ਲਓ ਜੀ, ਪਨੀਰ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਲਕੇ ਜਿਹੇ ਹੱਥ ਨਾਲ ਨਿਚੋੜਾਂਗੇ। ਜਿੰਨਾ ਇਹਦੇ ਚੋਂ ਪਾਣੀ ਨਿਕਲਦਾ ਆਪਾਂ ਉਨਾ ਹੀ ਕੱਢਣਾ ਹੈਗਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਉੱਤੇ ਇੱਕ ਥੋੜ੍ਹਾ ਜਿਹਾ ਭਾਰਾ ਤਵਾ, ਕੋਈ ਵੀ ਤੁਹਾਡੇ ਘਰ ਦੇ ਵਿੱਚ ਭਾਰਾ ਤਵਾ ਜਾਂ ਕੁਛ ਵੀ ਭਾਰਾ ਚੱਕਲਾ ਜਾਂ ਪੱਥਰ ਦੀ ਕੋਈ ਚੀਜ਼ ਆ, ਤੁਸੀਂ ਇਹਦੇ ਉੱਪਰ ਇਸ ਤਰ੍ਹਾਂ ਨੱਪ ਕੇ ਰੱਖ ਦਿਓ ਸਿਰਫ ਪੰਜ ਮਿੰਟ ਦੇ ਲਈ। ਤੇ ਇੱਧਰ ਆਪਣੇ ਕੋਲ ਹੁਣ ਹੈਗਾ ਫਿਰ ਦੁੱਧ ਨੂੰ ਆਪਾਂ ਇੱਕ ਕਿਲੋ ਦੁੱਧ ਹੈ, ਇੱਕ ਕਿਲੋ ਦੁੱਧ ਆਪਾਂ ਪਨੀਰ ਬਣਾਤਾ ਸੀ ਤੇ ਇੱਕ ਕਿਲੋ ਦੁੱਧ ਨੂੰ ਫਿਰ ਆਪਾਂ ਹੁਣ ਕੜਾਹੀ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਉਬਾਲਾਂਗੇ। ਤੇ ਇਹਦੇ ਵਿੱਚ ਪਾਵਾਂਗੇ ਪੰਜ ਸੱਤ ਬਦਾਮ, ਚਾਰ ਇਲਾਇਚੀਆਂ ਤੇ ਕੇਸਰ। ਲਓ ਜੀ, ਬਦਾਮ ਤੇ ਇਲਾਇਚੀ ਨੂੰ ਆਪਾਂ ਮਿਕਸੀ ਦੇ ਵਿੱਚ ਬਿਲਕੁਲ ਪਾਊਡਰ ਬਣਾ ਕੇ ਤਿਆਰ ਕਰ ਲਾਂਗੇ ਤੇ ਇਹਨੂੰ ਇੱਕ ਕੌਲੀ ਦੇ ਵਿੱਚ ਕੱਢ ਲਾਂਗੇ, ਠੀਕ ਆ ਜੀ। ਬਹੁਤ ਹੀ ਸੌਖੇ ਤਰੀਕੇ ਨਾਲ ਅੱਜ ਤੁਹਾਨੂੰ ਆਪਾਂ ਇਹ ਰੈਸਿਪੀ ਦਿਖਾ ਰਹੇ ਹਾਂ, ਤੁਸੀਂ ਜ਼ਰੂਰ ਬਣਾਇਓ ਘਰ ਦੇ ਵਿੱਚ।
ਲਓ ਜੀ, ਮੀਡੀਅਮ ਗੈਸ ਤੇ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਾਂਗੇ, ਓਨਾ ਚਿਰ ਆਪਾਂ ਕਰਦੇ ਹਾਂ ਤਿਆਰੀ। ਸਭ ਤੋਂ ਪਹਿਲਾਂ ਇੱਕ ਕੌਲੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੁੱਧ ਨੂੰ ਬਾਹਰ ਕੱਢਾਂਗੇ। ਲਓ ਜੀ, ਬਸ ਇੰਨਾ ਹੀ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੇ ਜਿਹੇ ਕੇਸਰ ਦੇ ਧਾਗੇ, ਠੀਕ ਹੈ ਜੀ, ਤਾਂ ਕਿ ਇਹਦਾ ਕਲਰ ਬਹੁਤ ਵਧੀਆ ਆਵੇ ਆਪਣੀ ਮਠਿਆਈ ਦਾ। ਜਦ ਤੱਕ ਇਹ ਆਪਣਾ ਰੰਗ ਛੱਡ ਦੇਣਗੇ, ਇਹਨੂੰ ਰੱਖਾਂਗੇ ਆਪਾਂ ਸਾਈਡ ਤੇ। ਤੇ ਇੱਧਰ ਆਪਾਂ ਹੁਣ ਪਨੀਰ ਨੂੰ ਕੱਢਦੇ ਹਾਂ। ਪਨੀਰ ਤੋਂ ਆਪਾਂ ਚੱਕਲੇ ਨੂੰ ਚੱਕ ਲਾਂਗੇ, ਠੀਕ ਹੈ ਜੀ। ਤੇ ਇਹਦਾ ਭਾਰ ਬਸ ਸਿਰਫ ਪੰਜ ਮਿੰਟ ਲਈ ਆਪਾਂ ਇਹਨੂੰ ਰੱਖਣਾ ਸੀ, ਜ਼ਰੂਰਤ ਤੋਂ ਜ਼ਿਆਦਾ ਨਹੀਂ ਰੱਖਣਾ। ਤੇ ਸਾਰੇ ਪਨੀਰ ਨੂੰ ਆਪਾਂ ਹੁਣ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ, ਕਿਉਂਕਿ ਇਹ ਪਨੀਰ ਨੂੰ ਆਪਾਂ ਇਸ ਤਰੀਕੇ ਦੇ ਹੀ ਆਪਾਂ ਨੂੰ ਚਾਹੀਦਾ, ਜ਼ਰੂਰਤ ਤੋਂ ਜ਼ਿਆਦਾ ਟਾਈਮ ਆਪਾਂ ਇਹਨੂੰ ਨਹੀਂ ਰੱਖਣਾ ਹੈਗਾ, ਕਿਉਂਕਿ ਆਪਾਂ ਇਹਨੂੰ ਸਬਜ਼ੀ ਲਈ ਨਹੀਂ ਤਿਆਰ ਕਰ ਰਹੇ, ਇੱਕ ਮਠਿਆਈ ਬਣਾਉਣ ਵਾਸਤੇ ਤਿਆਰ ਕਰ ਰਹੇ ਹਾਂ। ਸਾਰੇ ਪਨੀਰ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਿਆ ਹੈ ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਇਸ ਤਰ੍ਹਾਂ ਥੋੜ੍ਹਾ ਜਿਹਾ ਮੈਸ਼ ਕਰ ਦਾਂਗੇ। ਜ਼ਰੂਰਤ ਤੋਂ ਜ਼ਿਆਦਾ ਵੀ ਆਪਾਂ ਇਹਨੂੰ ਮੈਸ਼ ਨਹੀਂ ਕਰਨਾ, ਸਿਰਫ ਹਲਕਾ ਜਿਹਾ, ਠੀਕ ਹੈ ਜੀ। ਲਓ ਜੀ, ਤੇ ਇੱਧਰ ਆਪਣਾ ਦੁੱਧ ਵੀ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਤੇ ਗੈਸ ਨੂੰ ਕਰਾਂਗੇ ਥੋੜ੍ਹਾ ਜਿਹਾ ਆਪਾਂ ਤੇਜ਼। ਤੇ ਜਿਹੜੇ ਆਪਾਂ ਕੇਸਰ ਦੇ ਧਾਗੇ ਨੂੰ ਦੁੱਧ ਦੇ ਵਿੱਚ ਰੱਖਿਆ ਸੀ, ਉਹਨੂੰ ਵੀ ਆਪਾਂ ਹੁਣ ਕੜਾਹੀ ਦੇ ਵਿੱਚ ਐਡ ਕਰ ਦਾਂਗੇ। ਤੇ ਹੁਣ ਆਪਾਂ ਮੀਡੀਅਮ ਤੋਂ ਥੋੜ੍ਹਾ ਜਿਹਾ ਗੈਸ ਨੂੰ ਕਰਾਂਗੇ ਤੇਜ਼। ਤੇ ਇਹਦੇ ਵਿੱਚ ਜਿਹੜਾ ਇਲਾਇਚੀ ਤੇ ਬਦਾਮਾਂ ਦਾ ਪਾਊਡਰ ਬਣਾ ਕੇ ਤਿਆਰ ਕੀਤਾ ਸੀ, ਉਹਨੂੰ ਵੀ ਆਪਾਂ ਹੁਣ ਕੜਾਹੀ ਦੇ ਵਿੱਚ ਹੀ ਐਡ ਕਰ ਦਾਂਗੇ। ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਚੀਨੀ, ਠੀਕ ਹੈ ਜੀ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾਇਓ ਜਿੰਨਾ ਤੁਹਾਨੂੰ ਵਧੀਆ ਲੱਗਦਾ ਹੈ। ਲਓ ਜੀ, ਹੁਣ ਆਪਾਂ ਇਹਨੂੰ ਲਗਾਤਾਰ ਪਕਾਉਣਾ, ਠੀਕ ਹੈ ਜੀ, ਤਾਂ ਕਿ ਜਿੰਨਾ ਚਿਰ ਕਿ ਦੁੱਧ ਆਪਣਾ ਅੱਧ ਤੋਂ ਜ਼ਿਆਦਾ ਸੁੱਕ ਨਹੀਂ ਜਾਂਦਾ, ਓਨਾ ਚਿਰ ਆਪਾਂ ਇਹਨੂੰ ਪਕਾਉਂਦੇ ਹੀ ਰਹਿਣਾ, ਪਕਾਉਂਦੇ ਹੀ ਰਹਿਣਾ। ਬਹੁਤ ਵਧੀਆ ਤੋਂ ਇਸੇ ਤੋਂ ਤਾਂ ਆਪਾਂ ਬਹੁਤ ਹੀ ਵਧੀਆ ਪਨੀਰ ਵਾਲੀ ਬਹੁਤ ਹੀ ਮਜ਼ੇਦਾਰ ਬਰਫੀ ਤਿਆਰ ਕਰਾਂਗੇ, ਬਹੁਤ ਹੀ ਜ਼ਿਆਦਾ ਟੇਸਟੀ। ਲਓ ਜੀ, ਲਗਾਤਾਰ ਆਪਾਂ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਜਦ ਤੱਕ ਇਹ ਦੁੱਧ ਬਿਲਕੁਲ ਸੁੱਕ ਨਹੀਂ ਜਾਂਦਾ ਹੈਗਾ। ਬਹੁਤ ਹੱਦ ਤੋਂ ਜ਼ਿਆਦਾ ਆਪਣਾ ਦੁੱਧ ਸੁੱਕ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਗੈਸ ਨੂੰ ਤੇਜ਼ ਹੀ, ਆਪਾਂ ਗੈਸ ਨੂੰ ਬਿਲਕੁਲ ਵੀ ਘੱਟ ਨਹੀਂ ਕਰਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ। ਸਾਰੇ ਪਨੀਰ ਨੂੰ ਆਪਾਂ ਹੁਣ ਦੁੱਧ ਦੇ ਵਿੱਚ ਇਸੇ ਤਰੀਕੇ ਨਾਲ ਐਡ ਕਰ ਦਾਂਗੇ ਤੇ ਲਗਾਤਾਰ ਆਪਾਂ ਇਹਨੂੰ ਪਕਾਉਂਦੇ ਰਹਿਣਾ ਜਿੰਨਾ ਚਿਰ ਇਹ ਬਿਲਕੁਲ ਵੀ ਗਾੜ੍ਹਾ ਨਹੀਂ ਹੋ ਜਾਂਦਾ, ਠੀਕ ਹੈ ਜੀ। ਤੇ ਲਗਾਤਾਰ ਹੀ ਆਪਾਂ ਕੜਛੀ ਨੂੰ ਚਲਾਉਂਦੇ ਰਹਿਣਾ। ਬਹੁਤ ਸੌਖੇ ਤਰੀਕੇ ਨਾਲ ਰੈਸਿਪੀ ਬਣ ਜਾਂਦੀ ਹੈ। ਜੇ ਤੁਸੀਂ ਇੱਕ ਵਾਰੀ ਬਣਾਓਗੇ ਨਾ, ਤੁਹਾਨੂੰ ਪਤਾ ਲੱਗ ਜੂ, ਕਿਉਂਕਿ ਆਪਾਂ ਜਦੋਂ ਵੀਡੀਓ 'ਚ ਦਿਖਾਣੀ ਹੁੰਦੀ, ਥੋੜ੍ਹਾ ਜਿਹਾ ਤੁਹਾਨੂੰ ਇੱਕ ਇੱਕ ਚੀਜ਼ ਆਪਾਂ ਮੇਜ਼ਰਮੈਂਟ ਦੇ ਹਿਸਾਬ ਨਾਲ ਸਮਝਾਉਣੀ ਹੁੰਦੀ ਹੈ, ਤਾਂ ਹੀ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ, ਨਹੀਂ ਤਾਂ ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਰੈਸਿਪੀ ਨੂੰ ਬਹੁਤ ਛੇਤੀ ਬਣ ਕੇ ਇਹ ਤਿਆਰ ਹੋ ਜਾਂਦੀ ਹੈ। ਲਓ ਜੀ, ਲਗਾਤਾਰ ਆਪਾਂ ਹੁਣ ਫੁੱਲ ਗੈਸ ਤੇ ਇਹਨੂੰ ਪਕਾਉਂਦੇ ਹੀ ਰਹਿਣਾ, ਪਕਾਉਂਦੇ ਰਹਿਣਾ। ਬਹੁਤ ਜ਼ਿਆਦਾ ਜ਼ਰੂਰਤ ਤੋਂ ਜ਼ਿਆਦਾ ਇਹ ਗਾੜ੍ਹਾ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਦੁੱਧ ਆਪਣਾ ਬਹੁਤ ਜ਼ਿਆਦਾ ਸੁੱਕ ਚੁੱਕਿਆ ਤੇ ਪਨੀਰ ਵੀ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਹੋ ਚੁੱਕਿਆ ਹੈ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਕਰਾਂਗੇ ਗਾੜ੍ਹਾ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਲਗਾਤਾਰ ਹਿਲਾਉਂਦੇ ਹੋਏ। ਤੇ ਲਓ ਜੀ, ਹੁਣ ਆਪਣਾ ਬਹੁਤ ਜ਼ਿਆਦਾ ਜਿੰਨਾ ਆਪਾਂ ਨੂੰ ਚਾਹੀਦਾ ਸੀ ਉਨਾ ਆਪਣਾ ਗਾੜ੍ਹਾ ਹੋ ਚੁੱਕਿਆ। ਤੇ ਹੁਣ ਗੈਸ ਨੂੰ ਕਰਾਂਗੇ ਆਪਾਂ ਬੰਦ ਤੇ ਕੜਾਹੀ ਨੂੰ ਲਾਵਾਂਗੇ ਥੱਲੇ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇੱਕ ਵਧੀਆ ਜਿਹੇ ਡੋਂਗੇ ਦੇ ਵਿੱਚ ਇਸ ਤਰ੍ਹਾਂ ਚੰਗੀ ਤਰ੍ਹਾਂ ਦੇਸੀ ਘਿਓ ਨੂੰ ਲਗਾ ਲਾਂਗੇ, ਕਿਉਂਕਿ ਜਦੋਂ ਆਪਾਂ ਇਹ ਬਰਫੀ ਨੂੰ ਬਾਹਰ ਕੱਢੀਏ, ਇਹ ਬਿਲਕੁਲ ਸੌਖੇ ਤਰੀਕੇ ਨਾਲ ਨਿਕਲ ਜੇ, ਠੀਕ ਹੈ ਜੀ। ਸਾਰੀ ਬਰਫੀ ਨੂੰ ਹੁਣ ਆਪਾਂ ਇਸੇ ਡੋਂਗੇ ਦੇ ਵਿੱਚ ਐਡ ਕਰ ਦਾਂਗੇ।
ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਇਹ ਬਰਫੀ ਬਣ ਕੇ ਤਿਆਰ ਹੁੰਦੀ ਹੈ। ਇਹਦਾ ਟੇਸਟ ਇੰਨਾ ਵਧੀਆ ਹੁੰਦਾ ਨਾ, ਜੇ ਤੁਸੀਂ ਖਾਓਗੇ ਤਾਂ ਬਿਲਕੁਲ ਮਿਲਕ ਕੇਕ ਜਾਂ ਮਿਲਕ ਕਲਾਕੰਦ ਵਾਂਗੂ ਬਿਲਕੁਲ ਉਸੇ ਤਰੀਕੇ ਦਾ ਟੇਸਟ ਆਊਗਾ। ਤੁਸੀਂ ਇੱਕ ਵਾਰੀ ਘਰ ਦੇ ਵਿੱਚ ਜ਼ਰੂਰ ਬਣਾ ਕੇ ਖਾਇਓ। ਲਓ ਜੀ, ਹੁਣ ਆਪਾਂ ਦੋ ਘੰਟੇ ਨੂੰ ਰੱਖਾਂਗੇ ਫਰਿੱਜ 'ਚ। ਫਰਿੱਜ 'ਚ ਰੱਖਣ ਨਾਲ ਬਹੁਤ ਵਧੀਆ ਇਹਦਾ ਸਿੱਲਾਪਣ ਖਤਮ ਹੋ ਜਾਊਗਾ ਤੇ ਇਹਦੇ ਪੀਸ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਦੋ ਘੰਟੇ ਨੂੰ ਫਰਿੱਜ 'ਚ ਰੱਖਤਾ ਸੀ। ਹੁਣ ਜਿੰਨੇ ਕੁ ਤੁਹਾਨੂੰ ਪੀਸ ਚਾਹੀਦੇ, ਉਨੇ ਤੁਸੀਂ ਇਹਨੂੰ ਕੱਟ ਸਕਦੇ ਹੋ, ਪਰ ਆਪਾਂ ਇਹਦੇ ਛੋਟੇ ਛੋਟੇ ਪੀਸ ਕੱਟਾਂਗੇ, ਜ਼ਿਆਦਾ ਨਹੀਂ, ਠੀਕ ਹੈ ਜੀ। ਲਓ ਜੀ, ਇੱਕ ਚਮਚੇ ਦੇ ਨਾਲ ਆਪਾਂ ਤੁਹਾਨੂੰ ਬਾਹਰ ਕੱਢ ਕੇ ਦਿਖਾ ਦਿੰਦੇ ਹਾਂ। ਦੇਖੋ ਜੀ, ਕਿੰਨੇ ਵਧੀਆ ਆਪਣੀ ਇਹ ਬਰਫੀ ਆਪਣੀ ਬਣ ਕੇ ਤਿਆਰ ਹੋਈ ਆ। ਬਹੁਤ ਹੀ ਵਧੀਆ ਤੇ ਟੇਸਟੀ ਤੇ ਬਹੁਤ ਹੀ ਮਜ਼ੇਦਾਰ। ਲਓ ਜੀ, ਜਿੰਨੇ ਤੁਹਾਨੂੰ ਪੀਸ ਵਧੀਆ ਲੱਗਦੇ, ਤੁਸੀਂ ਉਨੇ ਪੀਸ ਇਹਦੇ ਬਣਾ ਕੇ ਤਿਆਰ ਕਰ ਸਕਦੇ ਹੋ। ਆਪਾਂ ਇਹਦੇ ਬਿਲਕੁਲ ਛੋਟੇ ਛੋਟੇ ਪੀਸ ਬਣਾ ਕੇ ਤਿਆਰ ਕੀਤੇ ਨੇ। ਲਓ ਜੀ, ਸਾਰੀ ਬਰਫੀ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਲਿਆ ਸੀ। ਤੁਹਾਨੂੰ ਜਿਵੇਂ ਵਧੀਆ ਲੱਗਦਾ, ਤੁਸੀਂ ਉਸੇ ਤਰੀਕੇ ਨਾਲ ਕੱਟ ਸਕਦੇ ਹੋ, ਪਰ ਮੇਰੇ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਇੱਕ ਵਾਰੀ ਜ਼ਰੂਰ ਬਣਾਇਓ ਇਹ ਰੈਸਿਪੀ, ਕਿਉਂਕਿ ਬਹੁਤ ਹੀ ਮਜ਼ੇਦਾਰ ਤੇ ਬਹੁਤ ਹੀ ਟੇਸਟੀ ਹੈ ਤੇ ਆਪਣੇ ਬੱਚਿਆਂ ਨੂੰ ਖਵਾਓ। ਜਨਮ ਅਸ਼ਟਮੀ ਦੇ ਵਿੱਚ ਸ਼ੁੱਧ ਦੇਸੀ ਘਿਓ ਦੇ ਵਿੱਚ ਬਣਾਓ। ਇਹ ਆਪਾਂ ਪਰ ਦੇਸੀ ਘਿਓ ਦੇ ਵਿੱਚ ਤਿਆਰ ਨਹੀਂ ਕੀਤੀ, ਠੀਕ ਹੈ ਜੀ। ਤੁਹਾਨੂੰ ਆਪਾਂ ਅੱਗੇ ਅੱਗੇ ਹੋਰ ਵੀ ਰੈਸਿਪੀ ਦੇਵਾਂਗੇ ਬਹੁਤ ਵਧੀਆ ਤੇ ਵਧੀਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, thank you, bye.